Sangrur ਦੇ ਲੋਕ ਇਸ ਵੇਲੇ ਦਹਿਸ਼ਤ ਦੇ ਮਾਹੌਲ ਦੇ ਵਿੱਚ ਰਹਿਣ ਨੂੰ ਮਜਬੂਰ ਹਨ, ਕਿਉਂਕਿ ਪਿੰਡ ਪੱਦਲਵਾੜ ਦੇ ਵਿੱਚ ਇਸ ਵੇਲੇ ਇੱਕ ਅਜਿਹਾ ਲੁੱਟ ਖੋਹ ਕਰਨ ਵਾਲਾ ਗਿਰੋਹ ਸਰਗਰਮ ਹੈ, ਜੋ ਕਿ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ। ਇਹ ਤਸਵੀਰਾਂ ਪਿੰਡ ਪੱਦਲਵਾੜ ਦੀਆਂ ਨੇ, ਜਿਸ ਵਿੱਚ ਇਹ ਸਾਹਮਣੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਮਹਿਲਾ ਜੋ ਹੈ ਉਹ ਇੱਕ ਘਰ ਦੀ ਡੋਰਬੈਲ ਵਜਾਉਂਦੀ ਹੈ, ਜਿਸ ਤੋਂ ਬਾਅਦ ਜੋ ਹੈ ਉਹਨਾਂ ਦੇ ਸਾਥੀਆਂ ਦਾ ਜੋ ਟੈਂਪੋ ਹੁੰਦਾ ਹੈ ਉਹ ਬਾਹਰ ਚੱਕਰ ਮਾਰ ਰਿਹਾ ਹੁੰਦਾ ਹੈ। ਤਸਵੀਰਾਂ 'ਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਟੈਂਪੋ ਜੋ ਹੈ ਚੱਕਰ ਮਾਰ ਰਿਹਾ ਹੈ ਤੇ ਮਹਿਲਾ ਡੋਰਬੈਲ ਵਜਾ ਰਹੀ ਹੈ। ਉੱਥੇ ਹੀ ਜਿਸ ਪਰਿਵਾਰ ਦੇ ਘਰ ਦੇ ਬਾਹਰ ਇਹ ਸਭ ਹੋਇਆ, ਉਸ ਪਰਿਵਾਰ ਨੇ ਡਰ ਦੇ ਮਾਰੇ ਜੋ ਹੈ ਘਰ ਦਾ ਦਰਵਾਜ਼ਾ ਨਹੀਂ ਖੋਲ੍ਹਿਆ, ਜੋ ਕਿ ਅਸੀਂ ਕਹਿ ਸਕਦੇ ਹਾਂ ਕਾਫੀ ਜ਼ਿਆਦਾ ਜੋ ਹੈ ਸਹੀ ਸੋਚ ਉਹਨਾਂ ਦੀ ਅਪਣਾਈ ਗਈ, ਜਿਸ ਕਾਰਨ ਉਹ ਲੁੱਟ ਖੋਹ ਦੇ ਸ਼ਿਕਾਰ ਹੋਣ ਤੋਂ ਬਚ ਗਏ। ਇਹ ਕਹਿਣਾ ਸੀ ਪਰਿਵਾਰ ਦਾ, ਕਿਉਂਕਿ ਉਹਨਾਂ ਨੂੰ ਇਹ ਪੂਰਾ ਪੂਰਾ ਸ਼ੱਕ ਸੀ ਕਿ ਇਹ ਮਹਿਲਾ ਉਸੇ ਗਿਰੋਹ ਦੇ ਨਾਲ ਜੁੜੀ ਹੋਈ ਹੈ। ਪਰਿਵਾਰ ਨੇ ਇਹ ਵੀ ਦੱਸਿਆ ਕਿ ਲਗਾਤਾਰ ਇਲਾਕੇ ਦੇ ਵਿੱਚ ਅਜਿਹੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿੱਥੇ ਕਿ ਦੇਰ ਰਾਤ ਇੱਕ ਮਹਿਲਾ ਇੱਕ ਘਰ ਦਾ ਦਰਵਾਜ਼ਾ ਖੜਕਾਉਂਦੀ ਹੈ ਜਾਂ ਡੋਰਬੈਲ ਵਜਾਉਂਦੀ ਹੈ, ਜਿਸ ਤੋਂ ਬਾਅਦ ਪਿੱਛੇ ਉਸ ਦਾ ਪੂਰਾ ਦਾ ਪੂਰਾ ਗਿਰੋਹ ਜੋ ਹੈ ਹਮਲਾ ਕਰ ਦਿੰਦਾ ਹੈ, ਜਦ ਘਰ ਵਾਲੇ, ਪਰਿਵਾਰ ਵਾਲੇ ਦਰਵਾਜ਼ਾ ਖੋਲ੍ਹ ਦਿੰਦੇ ਹਨ। ਇਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਤਫਤੀਸ਼ ਕਰ ਰਹੀ ਹੈ। CCTV ਤਸਵੀਰਾਂ ਦੇ ਆਧਾਰ ਦੇ ਉੱਤੇ ਮਹਿਲਾ ਦੀ ਵੀ ਖੋਜ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਨਾਲ ਉਸ ਦੇ ਇਸ ਪੂਰੇ ਗਿਰੋਹ ਦਾ ਵੀ ਪਰਦਾਫਾਸ਼ ਜਲਦ ਕਰਨ ਦੀ ਪੁਲਿਸ ਅਧਿਕਾਰੀ ਵੱਲੋਂ ਗੱਲ ਕੀਤੀ ਗਈ ਹੈ। ਲੇਕਿਨ ਕਾਫੀ ਵੱਡਾ ਗਿਰੋਹ ਜੋ ਹੈ ਇਸ ਵੇਲੇ Sangrur ਦੇ ਵਿੱਚ ਸਰਗਰਮ ਨਜ਼ਰ ਆ ਰਿਹਾ ਹੈ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਕੀ ਲੱਗਦੇ ਨੇ ਤੁਹਾਡੇ?
ਇਹ ਮੇਰੇ ਤਾਇਆ ਜੀ ਦੇ ਬੇਟੇ ਨੇ ਜੀ।
ਕੀ ਕਹੋਗੇ ਜੋ ਇਹ ਘਟਨਾ ਵਾਪਰੀ ਹੈ?
ਇਹ ਤਾਂ ਦੇਖੋ, ਇਹ ਤਾਂ ਕੋਈ ਨਵਾਂ ਗਰੋਹ ਹੈ ਜੀ, ਜਿਹੜਾ ਮਤਲਬ ਅਚਾਨਕ ਕਿਸੇ ਲੇਡੀਜ਼ ਨੂੰ ਪਹਿਲਾਂ ਭੇਜਦੇ ਨੇ ਕਿ ਤੁਸੀਂ ਡੋਰ ਨੌਕ ਕਰੋ ਜਾਂ ਰਿੰਗ ਵਜਾਓ, ਕੋਈ ਗੇਟ ਖੋਲ੍ਹੇ ਅਤੇ ਬਾਅਦ ਦੇ ਵਿੱਚ ਉਹ ਘਟਨਾ ਨੂੰ ਆਪਾਂ ਅੰਜਾਮ ਦਈਏ। ਬਾਕੀ ਉਹ ਜਿੰਨੇ ਬੰਦੇ ਸੀਗੇ ਉਹ ਰਹੇ ਵੀ ਪਿੱਛੇ, ਸਿਰਫ ਉਹਨਾਂ ਇੱਕ ਲੇਡੀਜ਼ ਹੀ ਅੱਗੇ ਭੇਜੀ ਕਿ ਉਹ ਤੁਸੀਂ ਡੋਰ ਓਪਨ ਕਰਵਾਓ, ਔਰ ਉਹ ਪਲਾਸੌਰ ਵਾਲੀ ਸਾਈਡ ਉਹਨਾਂ ਨੇ ਗੱਡੀ ਆਪਣੀ, ਜਿਹੜਾ ਉਹ ਛੋਟਾ ਹਾਥੀ ਸੀਗਾ, ਉਹ ਸਾਈਡ 'ਤੇ ਰੋਕਿਆ ਹੋਇਆ ਸੀ। ਕਿਉਂ ਜਦੋਂ ਬਾਅਦ ਦੇ ਵਿੱਚ ਅਸੀਂ ਕੈਮਰਾ ਚੈੱਕ ਕਰਿਆ, ਪਲੇਬੈਕ ਦੇ ਵਿੱਚ ਨਿਕਲਿਆ, ਉਹ ਲੇਡੀਜ਼ ਦੇਖ ਵੀ ਪਲਾਸੌਰ ਵਾਲੀ ਸਾਈਡ ਨੂੰ ਰਹੀ ਸੀ, ਕੋਈ ਉਹਨੇ ਇਸ਼ਾਰਾ ਕਰਨਾ ਸੀ ਕਿ ਮੈਂ ਗੇਟ ਖੁਲ੍ਹਾ ਲਿਆ ਜਾਂ ਕਿੱਦਾਂ ਉਹ ਕਰ ਲਿਆ, ਪਰ ਉਹ ਉਸ 'ਚ ਕਾਮਯਾਬ ਨਹੀਂ ਹੋ ਸਕੇ। ਇਹ ਪਰਿਵਾਰ ਦੀ ਚੌਕਸੀ ਦੇ ਕਾਰਨ ਇਹ ਘਟਨਾ ਹੋਣ ਤੋਂ ਬਚ ਗਈ।
ਪਰਿਵਾਰ ਕੈਮਰੇ 'ਚ ਦੇਖ ਲਿਆ ਤਾਂ ਬਚਤ ਰਹਿ ਗਈ।
ਤਾਂ ਕਰਕੇ ਬਚਤ ਰਹਿ ਗਈ, ਹਾਂਜੀ।
ਹੋਰ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਇਸ ਤਰ੍ਹਾਂ ਦੀਆਂ ਘਟਨਾ ਵਾਪਰ ਰਹੀਆਂ ਨੇ, ਗਰੋਹ ਇਸ ਤਰ੍ਹਾਂ ਸਰਗਰਮ ਹੋ ਰਹੇ ਨੇ?
ਹੋਰ ਤਾਂ ਇਹੀ ਹੈ ਜੀ, ਇੱਕ ਤਾਂ CCTV ਕੈਮਰੇ ਜਿਹੜੇ ਆ ਪਿੰਡ ਤੋਂ ਬਾਹਰ ਨੇ ਘਰ, ਉਹ ਆਪਣੇ ਕੈਮਰੇ ਲਗਵਾਉਣ ਅਤੇ ਆਪਣੀ ਚੌਕਸੀ ਰੱਖਣ, ਬਿਨਾਂ ਮਤਲਬ ਬੇਵਕਤ ਅਗਰ ਕੋਈ ਗੇਟ ਤੁਹਾਡਾ ਨੌਕ ਕਰਦਾ ਤਾਂ ਧਿਆਨ ਨਾਲ ਖੋਲ੍ਹਣ।
ਮੇਰਾ ਨਾਮ ਨਵਦੀਪ ਸਿੰਘ ਹੈ ਜੀ।
ਕੀ ਘਟਨਾ ਵਾਪਰੀ ਹੈ ਤੇ ਕਿੰਨੇ ਵਜੇ ਦੀ ਘਟਨਾ ਤੇ ਪਰਿਵਾਰ ਉਦੋਂ ਕੀ ਕਰ ਰਿਹਾ ਸੀਗਾ, ਕਿੰਨੇ ਜਾਣੇ ਸੀ ਪਰਿਵਾਰ ਦੇ ਉਦੋਂ?
ਪਰਿਵਾਰ ਦੇ ਮੈਂ ਸੀ ਜੀ, ਮੇਰੇ ਮਿਸਿਸ ਸੀਗੇ ਅਤੇ ਮਾਤਾ ਸੀਗੇ ਜੀ, ਮੇਰਾ ਬੇਟਾ ਸੀ, ਪੜ੍ਹ ਰਿਹਾ ਸੀ। ਅਤੇ ਰਾਤ ਦੇ ਤਕਰੀਬਨ 10:30, 11:30 ਵਜੇ ਦਾ ਟਾਈਮ ਸੀਗਾ ਜੀ।
ਤੇ ਰਾਤ ਨੂੰ ਸਾਡੇ ਗੇਟ ਅੱਗੇ ਡੋਰਬੈਲ ਵੱਜੀ ਜੀ, ਆ ਕੇ ਇੱਕ ਅਣਪਛਾਤੇ ਲੇਡੀ ਆਏ ਤੇ ਉਹਨਾਂ ਨੇ ਪਲਾਸੌਰ ਸਾਈਡ ਤੋਂ ਆਏ ਨੇ ਜੀ। ਆ ਕੇ ਬੈਲ ਵਜਾ ਕੇ ਤੇ ਖੜੇ ਰਹੇ, ਅਸੀਂ ਗੇਟ ਨਹੀਂ ਖੋਲ੍ਹਿਆ ਜੀ। CCTV ਦੀ ਮਦਦ ਦੇ ਨਾਲ ਸਾਡਾ ਬਚਾਅ ਰਹਿ ਗਿਆ ਪਰਿਵਾਰ ਦਾ। ਜੇ ਅਸੀਂ CCTV ਨਾ ਹੁੰਦਾ ਤਾਂ ਹੋ ਸਕਦਾ ਸਾਡੇ ਪਰਿਵਾਰ ਦਾ ਨੁਕਸਾਨ ਵੀ ਹੋ ਸਕਦਾ ਸੀ। ਤੇ ਉਦੋਂ ਬਾਅਦ ਦੇ ਵਿੱਚ ਉਹ ਇੱਥੋਂ ਅੱਗੇ ਚਲੇ ਗਏ ਸਾਡੇ ਪਿੰਡ ਦੀ ਫਿਰਨੀ ਦੇ ਵੱਲ। ਅੱਗੇ ਉੱਥੋਂ ਫਿਰਨੀ ਦੇ ਵਿੱਚੋਂ ਵਾਪਸ ਆਏ ਨੇਗੇ ਮੁੜ ਕੇ, ਉਦੋਂ ਬਾਅਦ ਦੇ ਵਿੱਚ ਭੋਜੋਵਾਲ ਵੱਲ ਚਲੇ ਗਏ ਨੇ ਜੀ। ਉਸ ਤੋਂ ਬਾਅਦ ਦੇ ਵਿੱਚ 20 ਮਿੰਟ ਬਾਅਦ ਉਹ ਵਾਪਸ ਪਲਾਸੌਰ ਵਾਲੀ ਸਾਈਡ ਦੁਬਾਰੇ ਵਾਪਸ ਚਲੇ ਗਏ।
ਤੁਹਾਡੇ ਗੇਟ ਅੱਗੇ ਕਿੰਨਾ ਕੁ ਟਾਈਮ ਰਹੇ ਨੇ ਜੀ?
ਸਾਡੇ ਗੇਟ ਅੱਗੇ ਜੀ ਉਹ 2-2.5 ਮਿੰਟ ਰੁਕੇ ਰਹੇ ਨੇ ਜੀ।
ਕਿਵੇਂ ਗੇੜੇ ਲਾਉਂਦੇ ਰਹੇ ਇੱਧਰ ਉੱਧਰ?
ਹਾਂਜੀ, ਇੱਧਰ ਉੱਧਰ ਘੁੰਮਦੇ ਰਹੇ ਇੱਥੇ ਤੇ ਉਦੋਂ ਬਾਅਦ 'ਚ ਫਿਰ ਅੱਗੇ ਚਲੇ ਗਏ ਸੀਗੇ ਜੀ ਉਹ।
ਉਹਨੂੰ ਦੇਖ ਕੇ ਕਿਵੇਂ ਲੱਗਿਆ ਫਿਰ ਤੁਹਾਨੂੰ ਅੰਦਰ?
ਸਾਨੂੰ ਅੰਦਰ ਡਰ ਦਾ ਮਾਹੌਲ ਰਿਹਾ ਜੀ ਤੇ ਪਰਿਵਾਰ ਵੀ ਸਹਿਮਿਆ ਹੋਇਆ ਸੀ ਵੀ ਕੌਣ ਨੇ, ਕੋਈ ਪਤਾ ਨਹੀਂ ਸੀ ਲੱਗ ਰਿਹਾ, ਕਿਉਂਕਿ ਅਣਪਛਾਤੇ ਲੇਡੀ ਸੀਗੇ ਤੇ ਅਸੀਂ ਕੁਛ ਕਰ ਨਹੀਂ ਸੀ ਸਕਦੇ, ਇਸ ਕਰਕੇ ਅਸੀਂ ਗੇਟ ਖੋਲ੍ਹਿਆ ਨਹੀਂ ਉਹਨਾਂ ਨੂੰ ਵੀ ਕਿਸੇ ਦਾ ਨਫਾ ਨੁਕਸਾਨ ਨਾ ਹੋ ਜਾਵੇ।
ਤੁਸੀਂ ਕਿਸੇ ਗੁਆਂਢੀ ਨੂੰ ਫੋਨ ਕੀਤਾ ਉਸ ਟਾਈਮ?
ਹਾਂਜੀ ਹਾਂ, ਮੈਂ ਆਪਣੇ ਗੁਆਂਢੀ ਹਰਭਜਨ ਸਿੰਘ ਨੂੰ ਫੋਨ ਕੀਤਾ ਜੀ ਤੇ ਉਸ ਤੋਂ ਬਾਅਦ ਮੈਂ ਆਪਦੇ ਚਾਚਾ ਜੀ ਦੇ ਬੇਟੇ ਨਰਿੰਦਰ ਨੂੰ ਫੋਨ ਕੀਤਾ ਜੀ ਵੀ ਆਪਣਾ ਬਚਾਓ ਕਰੋ, ਜੇ ਗੇਟ ਖੜਕਾਉਂਦੇ ਤਾਂ ਗੇਟ ਨਾ ਖੋਲ੍ਹੋ ਜੀ।
ਨਹੀਂ, ਉਸ ਟਾਈਮ ਉਹਨਾਂ ਨੂੰ ਤੁਸੀਂ ਫੜਨ ਦੀ ਕੋਸ਼ਿਸ਼ ਨਹੀਂ ਕੀਤੀ, ਮਤਲਬ ਵੀ ਜੇ ਆਪਾਂ ਪਹਿਲਾਂ ਫੋਨ ਕਰ ਲੈਂਦੇ?
ਨਹੀਂ ਜੀ, ਜੇ ਇੰਨੀ ਗੱਲ ਸਾਨੂੰ ਸੁੱਝੀ ਨਹੀਂ ਜੀ, ਜੇ ਅਸੀਂ ਇੰਨਾ ਘਬਰਾਹਟ ਹੋਈ ਹੋਈ ਸੀ, ਜੇ ਇੰਨੀ ਗੱਲ ਸੁੱਝਦੀ ਹੁੰਦੀ ਤਾਂ ਅਸੀਂ ਪਿੰਡ ਨੂੰ ਸਾਰਾ ਇਕੱਠਾ ਕਰ ਲੈਣਾ ਸੀ ਤੇ ਇਹ ਨਹੀਂ ਪਤਾ ਉਹਨਾਂ ਕੋਲ ਕੋਈ ਹਥਿਆਰ ਹੋਣ ਜਾਂ ਕੁਛ ਵੀ ਹੋ ਸਕਦਾ ਸੀ ਜੀ।
ਵੀ ਘਬਰਾਹਟ ਹੋਈ ਪਈ ਸੀ,
ਰਾਤ ਨੂੰ ਡਰ ਦਾ ਮਾਹੌਲ ਬਣਿਆ ਹੋਇਆ ਸੀਗਾ ਜੀ।
ਮਨ 'ਚ ਡਰ ਦਾ ਮਾਹੌਲ ਬਣਿਆ ਹੋਇਆ। ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ ਵੀ ਅਗਰ ਕੋਈ ਤੁਹਾਡੀ ਡੋਰ ਬੈਲ ਵਜਾਉਂਦਾ ਜਾਂ ਗੇਟ ਖੜਕਾਉਂਦਾ ਤੇ ਬਿਨਾਂ ਤੁਸੀਂ ਜਾਣੇ ਪਛਾਣੇ ਅਗਲੇ ਤੋਂ ਗੇਟ ਨਾ ਖੋਲ੍ਹੋ। ਇਹੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ।
ਹੁਣ ਥਾਣੇ ਤੁਸੀਂ ਇਤਲਾਹ ਕਰ ਦਿੱਤੀ?
ਹਾਂਜੀ, ਅਸੀਂ ਥਾਣੇ ਚੌਂਕੀ ਭਲਵਾਨ ਇਤਲਾਹ ਕਰ ਦਿੱਤੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਉੱਧਰ?
ਮੇਰੇ ਕੋਲ ਮੇਰਾ ਵੀਰ ਆ ਜੀ, ਇਹ ਛੋਟਾ ਵੀਰ ਆ, ਮੇਰੇ ਤਾਏ ਦਾ ਬੇਟਾ। ਇਹਨੇ ਮੈਨੂੰ ਕਾਲ ਕਰੀ ਵੀ ਇਸ ਤਰ੍ਹਾਂ ਕਰਕੇ ਵੀਰੇ ਮੈਨੂੰ ਆਪਣੇ ਘਰੇ ਕੋਈ ਬੈਲ ਵਜਾ ਰਿਹਾ, ਜਨਾਨੀ ਆ ਤੇ ਉਹਦੇ ਪੈਰ ਨੰਗੇ ਨੇ, ਮਤਲਬ ਵੀ ਮੈਨੂੰ ਸ਼ੱਕੀ ਲੱਗਦੇ ਨੇ, ਤੇ ਪਿੱਛੇ ਇੱਕ ਟੈਂਪੂ ਖੜਾ ਗਾ ਵੀ ਮਤਲਬ ਬਹੁਤ ਦੂਰ ਖੜਾ ਬੰਦ, ਵੀ ਟੈਂਪੂ ਬੰਦ ਆ ਤੇ ਪਿੱਛੇ ਖੜਾ। ਤੇ ਮੈਨੂੰ ਇਹ ਕਹਿੰਦਾ ਵੀ ਉੱਠ ਕੇ ਦੇਖੋ। ਮੈਂ ਉਦੋਂ ਉੱਠਿਆ ਸੀ, ਉੱਠ ਕੇ ਮੈਂ ਬਾਹਰ ਆਇਆ। ਬਾਹਰ ਆ ਕੇ ਮੈਂ ਥੋੜ੍ਹਾ ਚਿਰ ਮਤਲਬ ਦੇਖਿਆ ਆਲਾ ਦੁਆਲਾ। ਜਦੋਂ ਮੇਰਾ ਸਰੀਰ ਠੀਕ ਹੋਇਆ, ਸੈੱਟ ਹੋਇਆ, ਕਿਉਂਕਿ ਨੀਂਦ 'ਚੋਂ ਉੱਠੇ ਸੀ, ਫਿਰ ਮੈਂ ਜਾ ਕੇ ਦੇਖਿਆ ਤਾਂ ਮੈਨੂੰ ਕੁਛ ਵੀ ਨਜ਼ਰ ਨਹੀਂ ਆਇਆ ਹੈਗਾ। ਫਿਰ ਮੈਂ ਨਵਦੀਪ ਨੂੰ ਕਿਹਾ ਵੀ ਮੈਨੂੰ ਕੁਛ ਨਹੀਂ ਦਿਸਿਆ। ਫਿਰ ਇਹਨੇ ਮੈਨੂੰ ਕਿਹਾ ਵੀ ਵੀਰੇ ਮੈਂ ਦੇਖ ਕੇ ਦੱਸਦਾ ਤੈਨੂੰ। ਉਦੋਂ ਨੂੰ ਜਾ ਚੁੱਕੇ ਸੀ ਜਦੋਂ ਮੈਂ ਉੱਥੇ ਗਿਆ ਜੀ। ਤੇ ਮਤਲਬ ਇਹ ਮੈਂ ਇਹ ਦੇਖਿਆ ਤੇ ਉਸ ਤੋਂ ਬਾਅਦ ਫਿਰ ਮੈਂ ਇਹਨੂੰ ਫੋਨ ਕਰਿਆ ਵੀ ਨਵਦੀਪ, ਜੇ ਤੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਹੋਊ ਤਾਂ ਤੂੰ ਮੈਨੂੰ ਦੁਬਾਰਾ ਫੋਨ ਕਰੀਂ ਤੇ ਮੈਂ ਫਿਰ ਆਊਂਗਾ ਉੱਠ ਕੇ ਵੀ ਆਪਾਂ ਦੇਖਾਂਗੇ। ਫਿਰ ਮੈਂ ਜਾ ਕੇ ਮਤਲਬ ਜਾ ਕੇ ਚਲਿਆ ਗਿਆ ਜੀ ਤੇ ਪੈ ਗਿਆ ਜਾ ਕੇ।
ਲੋਕਾਂ ਨੂੰ ਕੀ ਕਹੋਗੇ ਇਸ ਟਾਈਮ?
ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਜੀ ਵੀ ਜਿਨ੍ਹਾਂ ਦੇ ਬਾਹਰ ਘਰ ਨੇ ਉਹ ਥੋੜ੍ਹਾ ਜਿਹਾ ਅਵੇਅਰ ਰਹਿਣ, ਤਾਂ ਕਿ ਇਹ ਜਿਹੜਾ ਇੱਕ ਗਰੋਹ ਆ, ਸਰਗਰਮ ਗਰੋਹ ਆ, ਇਹ ਲੋਕਾਂ ਦੇ ਘਰੇ ਰਾਤ ਨੂੰ ਆਉਂਦੇ ਆ ਜਦੋਂ ਲੋਕ ਸੌਂ ਜਾਂਦੇ ਨੇ, ਅਚਨਚੇਤ ਆ ਕੇ ਬੈਲ ਮਾਰਦੇ ਆ ਜਾਂ ਇਹ ਬੈਲ ਮਤਲਬ ਤੁਹਾਡੇ ਗੇਟ ਖੜਕਾਉਂਦੇ ਆ। ਉਸ ਤੋਂ ਬਾਅਦ ਫਿਰ ਇਹ ਮਤਲਬ ਤੁਹਾਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਦੇ ਨਾਲ ਲੜਕੀਆਂ ਵੀ ਨਾਲ ਨੇ ਤੇ ਬੰਦੇ ਵੀ ਨੇ, ਇੱਕ ਗਰੋਹ ਆ ਜੋ। ਇਸ ਕਰਕੇ ਤੁਹਾਨੂੰ ਮਤਲਬ ਖਾਸ ਕਰ ਬਾਹਰ ਘਰ ਵਾਲਿਆਂ ਨੂੰ ਮਤਲਬ ਜੀ ਸੁਚੇਤ ਰਹਿਣ ਦੀ ਲੋੜ ਆ, ਤਾਂ ਕਿ ਕੋਈ ਅਜਿਹੀ ਗੱਲ ਨਾ ਹੋਵੇ ਵੀ ਜਿਸ ਨਾਲ ਤੁਹਾਡਾ ਕੋਈ ਨੁਕਸਾਨ ਹੋਵੇ, ਜਾਨੀ ਜਾਂ ਮਾਲੀ ਨੁਕਸਾਨ ਹੋਵੇ। ਅਸੀਂ ਤਾਂ ਇਹ ਕਹਿੰਦੇ ਆ ਵੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਵੀ ਰਾਤ ਨੂੰ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਆਪਣੇ ਸੜਕਾਂ ਦੇ ਉੱਪਰ ਮਤਲਬ ਪਹਿਰਾ ਲਗਾਇਆ ਜਾਣ ਜਾਂ ਮਤਲਬ ਆਪਣੀ ਗਸ਼ਤ ਵਗੈਰਾ ਕਰੀ ਜਾਵੇ, ਤਾਂ ਕਿ ਇਹਨਾਂ ਨੂੰ ਆਪਣੇ ਜਿਹੜੇ ਸ਼ਰਾਰਤੀ ਅਨਸਰ ਨੇ ਇਹਨਾਂ ਨੂੰ ਠੱਲ ਪਾਈ ਜਾ ਸਕੇ।
ਲੱਗਦਾ ਨਹੀਂ ਹੁਣ ਪਿੰਡਾਂ 'ਚ ਥੋੜੇ ਠਿੱਕਰੀ ਪਹਿਰੇ ਲਾਉਣ ਦੀ ਵੀ ਲੋੜ ਬਣਦੀ ਹੈ?
ਹਾਂਜੀ, ਲੱਗਦਾ ਵੀ ਠਿੱਕਰੀ ਪਹਿਰੇ ਲਾਉਣ ਦੀ ਠਿੱਕਰੀ ਪਹਿਰੇ ਵੀ ਲਾਉਣ ਦੀ ਲੋੜ ਪੈ ਸਕਦੀ ਹੈ ਜੀ, ਪਰ ਠਿੱਕਰੀ ਪਹਿਰਾ ਵੀ ਕੀ ਕਰੂਗਾ?
ਹੁਣ ਤੁਸੀਂ ਸੋਚਿਆ ਕੋਈ?
ਦੋ ਚਾਰ ਬੰਦਿਆਂ ਨੂੰ ਆ ਕੇ ਇੱਕ ਗਰੋਹ ਦੱਬ ਲੂਗਾ ਤਾਂ ਉਹ ਤਾਂ ਆਪ ਗੇਟ ਖੁਲਾਉਣਗੇ। ਜਦ ਤਾਂ ਉਹਨਾਂ ਨੂੰ ਕੋਈ ਨਾ ਕੋਈ ਮਤਲਬ ਹਥਿਆਰ ਵਗੈਰਾ ਜਾਂ ਕੋਈ ਪ੍ਰਸ਼ਾਸਨ ਦਾ ਕੋਈ ਵੱਲੋਂ ਕੋਈ ਦਿੱਤਾ ਜਾਵੇ ਫਿਰ ਤਾਂ ਹੈਗਾ। ਹੁਣ ਦੋ ਬੰਦੇ ਖੜੇ ਨੇ, ਗਰੋਹ ਆਉਂਦਾ, ਉਹ ਤਾਂ ਆਪ ਜਾ ਕੇ ਗੇਟ ਖੁਲਾਉਣਗੇ ਜੀ। ਮਤਲਬ ਇਹ ਹੈਗਾ ਵੀ ਲੋਕਾਂ ਨੂੰ ਮਤਲਬ ਉਹ ਹੋਣਾ ਚਾਹੀਦਾ ਜੀ, ਸੁਚੇਤ ਹੋਣਾ ਚਾਹੀਦਾ, ਪਰ ਨਾਲ ਪ੍ਰਸ਼ਾਸਨ ਦੀ ਮਦਦ ਹੋਣੀ ਚਾਹੀਦੀ।
ਇਸ ਘਟਨਾ ਤੋਂ ਬਾਅਦ ਪਿੰਡ ਦਾ ਮਾਹੌਲ ਕਿਵੇਂ ਲੱਗਦਾ ਤੁਹਾਨੂੰ?
ਇਸ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਡਰ ਦਾ ਮਾਹੌਲ ਆ ਜੀ। ਜਿਹੜੇ ਬਾਹਰਲੇ ਘਰ ਨੇ ਉਹ ਖੌਫ 'ਚ ਨੇ ਵੀ ਕਦੋਂ ਕਿਸੇ ਟਾਈਮ ਕੋਈ ਵਾਰਦਾਤ ਵੀ ਹੋ ਸਕਦੀ ਹੈ ਜਾਂ ਕਿਸੇ ਟਾਈਮ ਕੋਈ ਨੁਕਸਾਨ ਮਾਲੀ ਜਾਂ ਜਾਨੀ ਨੁਕਸਾਨ ਹੋ ਸਕਦਾ ਜੀ। ਇਹ ਬਿਲਕੁਲ ਰਿਐਲਿਟੀ ਹੈ ਜੀ।
ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਪ੍ਰਸ਼ਾਸਨ ਨੂੰ ਚੌਕਸ ਹੋਣਾ ਚਾਹੀਦਾ ਜੀ, ਲੋਕਾਂ ਨੂੰ ਵੀ ਚੌਕਸ ਕਰਨਾ ਚਾਹੀਦਾ ਔਰ ਉਹਨਾਂ ਨੂੰ ਗਸ਼ਤ ਵਗੈਰਾ ਰਾਤ ਨੂੰ ਆਪਣੀਆਂ ਗੱਡੀਆਂ ਵਗੈਰਾ ਜੋ ਦਿੱਤੀਆਂ ਨੇ, ਹੁਣ ਭਗਵੰਤ ਮਾਨ ਨੇ ਬੜਾ ਕਰਿਆ ਹੋਇਆ ਜੀ, ਆਪਣੀਆਂ ਜਿਹੜੀਆਂ ਗੱਡੀਆਂ ਚੱਲਦੀਆਂ ਨੇ ਇਹਨਾਂ ਨੂੰ ਵੀ ਕਹਿਣਾ ਚਾਹੀਦਾ ਜੀ ਵੀ ਪੈਟਰੋਲਿੰਗ ਵਗੈਰਾ ਕਰਨ ਇਹ, ਤਾਂ ਕਿ ਮਤਲਬ ਜਿਹੜਾ ਪ੍ਰਸ਼ਾਸਨ ਆ ਆਪਣੇ ਸ਼ਰਾਰਤੀ ਅਨਸਰ ਨੇ, ਨਸ਼ਾ ਕਰਨ ਵਾਲੇ ਬੰਦੇ ਨੇ ਜਾਂ ਜੋ ਵੀ ਨੇ, ਇਹ ਜੋ ਰਾਤ ਨੂੰ ਮਤਲਬ ਮਾਹੌਲ ਖਰਾਬ ਕਰਦੇ ਨੇ, ਲੋਕਾਂ ਨੂੰ ਲੁੱਟਦੇ ਨੇ, ਇਹਨਾਂ ਨੂੰ ਮਤਲਬ ਨੱਥ ਪਾਉਣ ਦੀ ਲੋੜ ਆ ਜੀ।